ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ ਜੀ ਫਿਰ ਤੋਂ ਮੱਕੀ ਉੱਪਰ, ਬੜਾ ਹੀ ਅਹਿਮ ਸਵਾਲ ਆ ਇਹ ਕਿ ਮੱਕੀ ਨੂੰ ਯੂਰੀਆ ਕਿੰਨਾ ਪਾਉਣਾ ਚਾਹੀਦਾ, ਕਦੋਂ ਪਾਉਣਾ ਚਾਹੀਦਾ ਤੇ ਕਿਵੇਂ ਪਾਉਣਾ ਚਾਹੀਦਾ। ਵੈਸੇ ਤਾਂ ਯੂਰੀਆ ਤਕਰੀਬਨ ਜਿਹੜੀਆਂ ਅਗੇਤੀਆਂ ਲੱਗੀਆਂ ਨੇ ਉਹਨਾਂ ਤੇ ਖਤਮ ਹੋਣ ਦੇ ਵਾਲਾ ਹੀ ਹੈਗਾ ਵਾ, ਖਤਮ ਹੋਣ ਵਾਲਾ ਹੀ ਹੈਗਾ, ਪਰ ਜਿਹੜੀ ਆ ਯੂਰੀਆ ਪਾਉਣ ਦੇ ਲਈ ਅਹਿਮ ਗੱਲਾਂ ਨੇ ਉਹਦੇ ਬਾਰੇ ਅੱਜ ਤੁਹਾਡੇ ਨਾਲ ਚਰਚਾ ਕਰਾਂਗੇ, ਕਿਉਂਕਿ ਯੂਰੀਆ ਮੱਕੀ ਦੇ ਵਿੱਚ ਮੈਂ ਕਹਿੰਦਾ ਵੀ ਅਹਿਮ ਰੋਲ ਅਦਾ ਕਰਦਾ ਵਾ। ਗਰੋਥ ਪ੍ਰਮੋਟਰ ਵੀ ਆ ਯੂਰੀਆ, ਸਾਰਾ ਕੁਝ ਯੂਰੀਆ ਹੀ ਆ, ਕਿਉਂਕਿ ਯੂਰੀਏ ਤੋਂ ਬਿਨਾਂ ਮੱਕੀ ਆ ਜਿਹੜੀ ਉਹ ਹੋ ਨਹੀਂ ਸਕਦੀ। ਤੇ ਆਪਣੀ ਮੱਕੀ ਜਿਹੜੀ ਦੇਖ ਸਕਦੇ ਹੋ ਤੁਸੀਂ, ਇੱਥੇ ਹਜੇ ਤੱਕ ਦੋ ਗੱਟੇ ਯੂਰੀਏ ਦੇ ਪਾਏ ਆ ਜੀ। ਤਕਰੀਬਨ ਅੱਜ 34 ਕੁ ਦਿਨਾਂ ਦੀ ਹੋ ਚੁੱਕੀ, 35, 34, 35 ਦਿਨ ਦੀ। ਤੇ ਜਾਣੀ ਕਿ ਇਹਦੀ ਗਰੋਥ ਤੁਸੀਂ ਦੇਖ ਸਕਦੇ ਹੋ। ਤੇ ਹਜੇ ਯਾਨੀ ਕਿ ਪਹਿਲਾਂ ਇਹ 'ਤੇ ਇੱਕ ਬੋਰੀ ਪਹਿਲਾਂ ਯੂਰੀਆ ਪਾਇਆ ਤੇ ਇੱਕ ਬੋਰੀ ਹੋਈ ਫੇਰ ਪਾਈ ਇਹ 'ਤੇ ਯੂਰੀਏ ਦੀ। ਤੇ ਉਸ ਤੋਂ ਬਾਅਦ ਤੇ ਇਹ 'ਤੇ ਕੀਤੀ spray humic acid and fulvic acid, ਜਾਂ ਕਹਿ ਲਓ ਜਿਵੇਂ IPL ਦੀ 5G ਦੇ ਨਾਮ ਤੇ ਆਉਂਦੀ ਹੈ, ਸਾਲਟ ਸੇਮ ਆ, ਤੇ ਵਿੱਚ ਨੈਨੋ ਯੂਰੀਆ ਦੋ ਸ਼ੀਸ਼ੀਆਂ। ਤੇ ਪਹਿਲੀ ਜਿਹੜੀ ਸਪਰੇਅ ਕੀਤੀ ਸੀਗੀ ਆਪਾਂ ਸੁੰਡੀ ਤੋਂ, ਤੇ ਉਹਦੇ ਵਿੱਚ ਪਾਈ ਸੀਗੀ ਨੈਨੋ DAP, ਤੇ ਡੇਢ ਗੱਟਾ DAP ਦਾ ਪਾਇਆ ਸੀਗਾ। ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਮੱਕੀ ਤੁਸੀਂ ਦੇਖ ਸਕਦੇ ਹੋ ਵੀ ਗਰੋਥ ਕਿੰਨੀ ਸ਼ਾਨਦਾਰ ਹੈਗੀ ਆ, ਤੇ ਜਾਣੀ ਕਿ ਬਹੁਤ ਸੋਹਣੀ ਆ। ਪ੍ਰਮਾਤਮਾ ਨੇ ਰੰਗ ਭਾਗ ਲਾਏ ਆ ਮਿਹਨਤ ਨੂੰ। ਮੈਂ ਤਾਂ ਆਪ ਚਾਹੁੰਦਾ ਵੀ ਸਾਰਿਆਂ ਦੀ ਫਸਲ ਵਧੀਆ ਹੋਵੇ, ਜਿਨ੍ਹਾਂ ਨੇ ਮਿਹਨਤ ਕੀਤੀ ਹੈ ਨਾ, ਚੰਗੀ ਹੋਵੇ। ਤੇ ਬਾਕੀ ਮੱਕੀ ਦੇ ਵਿੱਚ ਕੋਈ ਕਮੀ ਨਹੀਂ ਗੀ। ਲੀਮਾ ਗ੍ਰੀਨ ਦਾ X92 ਬੀਜ ਆ ਇਹ। ਤੇ ਹੁਣ ਜਿਹੜੀ ਗੱਲ ਕਰਨੀ ਹੈ ਯੂਰੀਏ ਦੀ, ਆਪਾਂ ਪਹਿਲਾ ਯੂਰੀਆ ਪਾਉਂਦੇ ਆਪਾਂ ਹਰੀ ਹੋਣ ਤੋਂ ਮੰਨ ਲਓ 15 ਜਾਂ 16 ਦਿਨਾਂ ਦੇ ਵਿੱਚ ਵਿੱਚ, ਫਿਰ ਉਸ ਤੋਂ ਬਾਅਦ 22 23 ਦਿਨਾਂ ਤੇ ਦੂਜਾ ਯੂਰੀਆ, ਤੇ ਤੀਜਾ ਯੂਰੀਆ ਜਾਣੀ ਕਿ ਪਾ ਦਿੰਦੇ ਆਪਾਂ 30 35 ਦਿਨ ਤੇ। ਹੁਣ ਜਿਵੇਂ ਆਪਣੇ ਤਾਂ ਯੂਰੀਆ ਹੈਗਾ ਲੇਟ ਆ, ਤੀਜਾ ਯੂਰੀਆ ਪਾਉਣਾ ਵਾ। ਜਾਣੀ ਯੂਰੀਆ ਪਾਉਣ ਦਾ ਇੱਕੋ ਇੱਕ ਮਕਸਦ ਹੁੰਦਾ ਵੀ ਜਾਣੀ ਕਿ ਮੇਨ ਜਾਣੀ ਕਹਿ ਲਓ ਵੀ ਯੂਰੀਆ ਜਿਹੜਾ ਵਾ 40 ਦਿਨ ਤੋਂ ਪਹਿਲਾਂ ਪਹਿਲਾਂ ਜਾਂ 40 ਦਿਨ ਦੇ ਅੰਦਰ ਅੰਦਰ ਮੱਕੀ ਤੇ ਖਤਮ ਕਰ ਦੇਣਾ ਚਾਹੀਦਾ ਵਾ, ਕਿਉਂਕਿ ਜਦੋਂ ਲੱਕ ਲੱਕ ਟੱਪ ਜਾਂਦੀ ਹੈ ਮੱਕੀ, ਆਹ ਜਿਹੜੀ ਹੁਣ ਸਟੇਜ ਆਪਣੀ ਮੱਕੀ ਦੀ, ਇਹ ਮੰਨ ਲਓ ਲੱਕ ਲੱਕ ਹੋਈ ਵੀ ਆ, ਇਹ ਲੱਕ ਦੇ ਬਰਾਬਰ ਆ। ਤੇ ਇਹ ਜਾਣੀ ਕਿ ਹੁਣ ਯੂਰੀਆ ਪਾਉਣ ਦਾ ਇਹ 'ਤੇ ਸਹੀ ਸਮਾਂ ਵਾ। ਇਸ ਤੋਂ ਬਾਅਦ ਯੂਰੀਆ ਪਾਵਾਂਗੇ ਇਹ 'ਤੇ ਤਾਂ ਇਹ ਜਾਣੀ ਕਿ ਖਰਾਬ ਹੀ ਹੋਊਗਾ, ਪੱਤੇ ਮੱਚਣਗੇ, ਪੱਤਿਆਂ ਤੇ ਯੂਰੀਆ ਟਿਕੂਗਾ। ਹੁਣ ਯੂਰੀਆ ਥੱਲੇ ਜਾਣਾ ਵਾ। ਤੇ ਇਸ ਤੋਂ ਬਾਅਦ ਹੈਗਾ ਨੁਕਸਾਨ ਇਹਨੂੰ। ਤੇ ਇਹ ਇੱਕ ਅਹਿਮ ਗੱਲ ਆ ਵੀ ਜਾਣੀ ਕਿ ਯੂਰੀਆ ਤੇ ਹੁਣ ਪਾਉਣ ਦਾ ਹੀ ਫਾਇਦਾ ਵਾ, ਇਸ ਤੋਂ ਬਾਅਦ ਇਹ 'ਤੇ ਯੂਰੀਆ ਪਾਉਣ ਦਾ ਕੋਈ ਫਾਇਦਾ ਨਹੀਂ। ਪੱਤੇ ਮੱਚਣਗੇ ਤੇ ਫਿਰ ਕਹੋਗੇ ਸਾਡੀ ਮੱਕੀ ਮੱਚ ਗਈ, ਨੁਕਸਾਨ ਹੋਊਗਾ। ਜਿਹੜਾ ਯੂਰੀਆ ਜਾਣੀ ਕਿ 40 ਕੁ ਦਿਨਾਂ ਦੇ ਅੰਦਰ ਅੰਦਰ ਯੂਰੀਆ ਪਾ ਦਿਆ ਕਰੋ। ਤੇ ਪਾਣੀ ਦਾ ਖਿਆਲ ਜ਼ਿਆਦਾ ਰੱਖੋ, ਪਾਣੀ ਵੱਧ ਲਾਓ ਇਹਨੂੰ। ਚੌਥੇ ਦਿਨ ਮੱਕੀ ਨੂੰ ਪਾਣੀ ਲਾਓ, ਫੇਰ ਹੀ ਮੱਕੀ ਗਰੋਥ ਕਰਨੀ ਆ। ਆਪਣੇ ਪਾਣੀ ਦੀ ਬਦੌਲਤ ਹੀ ਆ। ਪਾਣੀ ਵੱਧ ਲੱਗਿਆ ਵਾ ਇਹਨੂੰ ਤੇ ਵੱਧ ਪਾਣੀ ਦੇ ਕਾਰਨ ਹੀ ਮੱਕੀ ਨੇ ਇੰਨੀ ਗਰੋਥ ਕੀਤੀ ਆ, ਨਹੀਂ ਇੰਨੀ ਗਰੋਥ ਛੇਤੀ ਕਰਦੀ ਨਹੀਂ ਗੀ। ਤੇ ਬਾਕੀ ਜਿੰਨੇ ਬੰਦੇ ਆਪਣੇ ਨਾਲ ਜੁੜੇ ਨੇ, ਸਾਰਿਆਂ ਨੂੰ ਪਤਾ ਵੀ ਆਪਾਂ ਵੀਡੀਓ ਸ਼ੁਰੂ ਤੋਂ ਪਾਈਆਂ, ਤੁਹਾਨੂੰ ਇਹਦੇ ਵਿੱਚ ਇੱਕ ਵੀ ਝੂਠ ਨਹੀਂ ਗਾ। ਨਾ ਆਪਾਂ ਕਿਸੇ ਕੰਪਨੀ ਦਾ ਕੋਈ ਪ੍ਰਮੋਸ਼ਨ ਕਰੀਏ, ਮੈਂ ਕਹਾਂ ਮੈਂ ਕੰਪਨੀ ਦੀ ਆਹ ਦਵਾਈ ਪਾਓ। ਜਿਹੜੀਆਂ ਦਵਾਈਆਂ ਆਪਾਂ ਪਾਈਆਂ ਨੇ ਤੇ ਉਹ ਸਸਤੀਆਂ ਤੇ ਆਮ ਨੇ। ਨਾ ਕੋਈ ਮੈਂ ਕੋਈ ਮਹਿੰਗੀ ਕੰਪਨੀ ਦਾ ਕੋਈ ਗਰੋਥ ਪ੍ਰਮੋਟਰ ਪਾਵਾਂ, ਨਾ ਕੋਈ ਹੋਰ ਪਾਵਾਂ, ਇਹੋ ਜਿਹੇ ਕੰਮਾਂ ਤੋਂ ਆਪਾਂ ਦੂਰ ਨੇ। ਸਾਰਾ ਕੁਝ ਪਹਿਲਾਂ ਕਰ ਕਰ ਦੇਖ ਲਿਆ। ਫਾਲਤੂ ਖਰਚਾ ਕਰਨਾ ਉਹਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਫਾਲਤੂ ਖਰਚੇ ਕਰ ਕਰਕੇ ਤਾਂ ਆਪਾਂ ਆਪਦਾ ਹੀ ਲੋਸ ਕਰਾਂਗੇ, ਉਹਦਾ ਫਾਇਦਾ ਕੋਈ ਬਾਹਲਾ ਹੁੰਦਾ ਨਹੀਂ। ਤੇ ਹੁਣ ਇਹ 'ਤੇ ਦੋ ਸੁੰਡੀ ਵਾਲੀਆਂ ਸਪਰੇਆਂ ਹੋਈਆਂ ਨੇ ਤੇ ਕਈ ਬੰਦੇ ਕਹਿੰਦੇ ਨੇ ਸੁੰਡੀ ਮਰਦੀ ਨਹੀਂ, ਤੇ ਹੁਣ ਆਪਾਂ ਇਹ 'ਤੇ ਦੋ ਸੁੰਡੀ ਵਾਲੀਆਂ ਸਪਰੇਆਂ ਕਰਤੀਆਂ ਵੀ ਦੱਸੋ ਇਹਨੂੰ ਸੁੰਡੀ ਪੈਣੀ ਨਹੀਂ। ਹੁਣ ਜੇ ਸੁੰਡੀ ਪਊਗੀ ਤਾਂ ਫੇਰ ਇਹ 'ਤੇ ਹੋਰ ਸਪਰੇਅ ਕਰਾਂਗੇ। ਯਾਨੀ ਕਿ ਸਾਰੀ ਮੱਕੀ ਤੁਸੀਂ ਦੇਖ ਸਕਦੇ ਹੋ ਇੱਕ ਨੰਬਰ ਆ, ਕਿਤੇ ਵੀ ਕੋਈ ਯਾਨੀ ਕਿ ਕੋਗੇ ਦੇ ਵਿੱਚ ਕੋਈ ਵੀ ਸੁੰਡੀ ਨਹੀਂ, ਬਿਲਕੁਲ ਸਾਫ਼ ਪਏ ਨੇ ਤੇ ਪੂਰੇ ਚੌੜੇ ਪੱਤੇ ਪਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਯਾਨੀ ਕਿ ਜਿਹੜਾ 40 ਦਿਨ ਤੋਂ ਪਹਿਲਾਂ ਪਹਿਲਾਂ ਯੂਰੀਆ ਪਾ ਦਿਆ ਕਰੋ, ਇਦੋਂ ਬਾਅਦ ਯੂਰੀਆ ਪਾਉਣ 'ਚ ਨੁਕਸਾਨ ਹੀ ਆ ਮੱਕੀ ਨੂੰ। ਤੇ ਕਿੰਨਾ ਪਾਉਣਾ ਯੂਰੀਆ? ਪਾਉਣ ਦਾ ਵੱਧ ਤੋਂ ਵੱਧ ਤਿੰਨ ਗੱਟੇ, ਜਾਂ ਜੇ ਰੇਤਲੇ ਵਾਹਣ ਨੇ ਉੱਥੇ ਵੱਧ ਚਾਰ ਗੱਟੇ ਵੀ ਪੈ ਜਾਂਦੇ ਨੇ, ਯਾਨੀ ਕਿ ਚਾਰ ਕੁ ਗੱਟੇ ਹੱਦ ਤੁਸੀਂ ਪਾ ਸਕਦੇ। ਜਿਹੜੇ ਡਾਕਰ ਵਾਹਣ ਨੇ ਤਾਂ ਉਹਨਾਂ ਵਿੱਚ ਤਿੰਨ ਗੱਟਿਆਂ ਤੋਂ ਵੱਧ ਯੂਰੀਆ ਨਾ ਲਾਓ। ਤੇ ਇਹੀ ਗੁਜ਼ਾਰਿਸ਼ ਆ, ਕਿਉਂਕਿ ਫਿਰ ਜਦੋਂ ਵੱਧ ਯੂਰੀਆ ਪਾਉਂਦੇ ਆ ਨਾ, ਵੱਧ ਯੂਰੀਆ ਪਾਉਣ ਨੁਕਸਾਨ ਇਹ ਹੁੰਦਾ ਵਾ, ਮੱਕੀ ਕੇਰਾਂ ਤਾਂ ਛਾਲ ਮਾਰਦੀ ਆ ਇੱਕਦਮ, ਪਰ ਐਂਡ ਤੇ ਆ ਕੇ ਪੱਤੇ ਉਹਦੇ ਸੁੱਕਣ ਲੱਗ ਜਾਂਦੇ ਨੇ ਛੇਤੀ। ਜਿਹੜੇ ਆਹ ਹੇਠਲੇ ਪੱਤੇ ਨੇ, ਤਾਂ ਇਹ ਪੱਤੇ ਐਂਡ ਤੇ ਆ ਕੇ ਸੁੱਕਦੇ ਨੇ, ਫਿਰ ਉਦੋਂ ਲੱਗਦਾ ਵੀ ਯਾਰ ਸਾਡੀ ਮੱਕੀ ਤਾਂ ਖਰਾਬ ਹੋ ਗਈ ਜਾਂ ਇਹ ਸੁੱਕ ਗਈ। ਤੇ ਫਿਰ ਇਹ ਚੀਜ਼ਾਂ ਹੈਗੀਆਂ ਨੇ, ਯਾਨੀ ਕਿ ਜਿਹੜਾ ਯੂਰੀਆ ਵਾ ਚਾਰ ਕੁ ਗੱਟੇ ਹੱਦ ਪਾ ਦਿਆ ਕਰੋ, ਇਦੋਂ ਵੱਧ ਯੂਰੀਆ ਨਾ ਲਾਇਆ ਕਰੋ, ਫਿਰ ਉਹ ਕਰਦਾ ਨੁਕਸਾਨ। ਤੇ ਹੁਣ ਜਾਣੀ ਕਿ ਜਿਵੇਂ ਤਿੰਨ ਡਾਕਰ ਵਾਹਣਾਂ ਦੇ ਵਿੱਚ ਤਾਂ ਮੈਂ ਕਹਿੰਦਾ ਤਿੰਨ ਗੱਟੇ ਯੂਰੀਆ ਬਹੁਤ ਆ, ਤਿੰਨਾਂ ਤੋਂ ਵੱਧ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਗਾ, ਤਾਂ ਉਹਦਾ ਨੁਕਸਾਨ ਹੀ ਆ। ਤੇ ਆਪਣੇ ਤੁਸੀਂ ਦੇਖ ਸਕਦੇ ਹੋ ਵੀ ਤਿੰਨ ਗੱਟੇ ਹੀ ਪਾਉਣੇ ਨੇ ਆਪਾਂ, ਹਜੇ ਦੋ ਦੋ ਗੱਟਿਆਂ ਦਾ ਹਿਸਾਬ ਇਹ 'ਤੇ ਪਿਆ ਵਾ, ਇੱਕ ਗੱਟਾ ਬਾਕੀ। ਜਿੱਦੇ ਇੱਕ ਗੱਟਾ ਪੈ ਗਿਆ ਤੇ ਉੱਦੇ ਮੱਕੀ ਦੀ ਗਰੋਥ ਦੇਖੋ ਕਿੰਨੀ ਆ। ਯਾਨੀ ਕਿ ਮੇਰੇ ਹਿਸਾਬ ਨਾਲ ਤਾਂ ਮੈਨੂੰ ਐਂ ਲੱਗਦਾ ਵੀ ਨਿੱਤ ਮੱਕੀ ਗਿੱਠ ਵੱਧਦੀ ਆ, ਇੰਨੀ ਗਰੋਥ ਆ। ਇੰਨਿਆਂ ਨੂੰ ਯੂਰੀਆ ਕੀਤਾ ਤੇ ਹਿਊਮਿਕ ਐਸਿਡ ਪਾਇਆ, ਰਿਜ਼ਲਟ ਤੁਸੀਂ ਦੇਖ ਸਕਦੇ ਹੋ, ਐਨ ਹਰੀ ਪਈ ਆ ਤੇ ਕਾਲੀ ਪਈ ਆ, ਜਮਾਂ ਸੱਪ ਵਰਗੀ। ਤੇ ਜਾਣੀ ਆਪਾਂ ਤੇ ਇਹੀ ਸਪਰੇਆਂ ਕੀਤੀਆਂ ਵਾ ਦੋ ਤਿੰਨ, ਤੇ ਬਾਕੀ ਕੋਈ ਬਾਹਲੀ ਤਾਕਤ ਤੂਕਤ ਵਾਲੀ ਦੁਕਾਨਦਾਰਾਂ ਪਿੱਛੇ ਨਾ ਲੱਗਿਆ ਕਰੋ। ਜਦੋਂ ਆਪਾਂ ਦੁਕਾਨਦਾਰ ਨੂੰ ਕਹਾਂਗੇ ਭਾਈ ਆਹ ਦਵਾਈ ਦੇ, ਉਦੋਂ ਉਹੀ ਦੇਊਗਾ। ਜਦੋਂ ਉਹਨੂੰ ਜਾ ਕੇ ਆਪਾਂ ਕਹਾਂਗੇ ਕਿ ਭਾਈ ਸਾਡੀ ਮੱਕੀ ਨੂੰ ਸੁੰਡੀ ਆ, ਸਾਡੀ ਮੱਕੀ ਨੂੰ ਆਹ ਹੋਇਆ ਪਿਆ, ਫਿਰ ਉਹ ਆਪਦੀ ਮਰਜ਼ੀ ਨਾਲ ਐਵੇਂ ਦੇ ਦਊਗਾ। ਨਾਲੇ ਤਾਂ ਫਿਰ ਵਾਰ-ਵਾਰ ਢੋਲੀਆਂ ਚੱਕੀ ਜਾਵਾਂਗੇ। ਹਾਂ, ਸਸਤੀ ਜ਼ਰੂਰ ਹੋ ਸਕਦੀ ਆ, ਤੇ ਵਾਰ-ਵਾਰ ਢੋਲੀਆਂ ਚੱਕਣ ਦਾ ਤੇ ਉਹਦਾ ਫਾਇਦਾ ਕੋਈ ਨਹੀਂ ਹੁੰਦਾ, ਨੁਕਸਾਨ ਹੀ ਹੁੰਦਾ ਵਾ ਆਪਣਾ। ਤੇ ਇਹੀ ਆ, ਖਰਚਾ ਜਾਣੀ ਕਿ ਘੱਟ ਤੋਂ ਘੱਟ ਕਰੀਏ ਤੇ ਫਸਲ ਜਿਹੜੀ ਆਪਾਂ ਆਪਦੀ ਵਧੀਆ ਕਰੀਏ। ਤੇ ਜਾਣੀ ਇਹ ਮੱਕੀ ਤਾਂ ਹੁਣ ਅਚਾਰ ਵੱਲ ਨੂੰ ਨੇੜੇ ਜਾ ਰਹੀ ਆ, ਤਕਰੀਬਨ 10 ਤੋਂ 15 ਜੁਲਾਈ ਦੇ ਵਿੱਚ ਵਿੱਚ ਸਾਈਲੇਜ ਲਈ ਤਿਆਰ ਹੋ ਜਾਣੀ ਆ।
ਤੇ ਇਹੀ ਆ ਵੀ ਯਾਨੀ ਕਿ ਮੀਂਹ ਮੂੰਹ ਜੇ ਤਾਂ ਘੱਟ ਪਿਆ ਫਿਰ ਤਾਂ ਵਧੀਆ ਸਾਰੇ ਵੀਰ ਭਰਾਵਾਂ ਦਾ। ਪਿਛਲੇ ਸਾਲ ਵਧੀਆ ਸੀਗਾ, ਠੀਕ ਸੀਗਾ ਕੰਮ, ਬਾਹਲੇ ਮੀਂਹ ਨਹੀਂ ਪਏ, ਇੱਕ ਮੀਂਹ ਭਾਰੀ ਪਿਆ, ਉਦੋਂ ਬਾਅਦ ਤਾਂ ਚੰਗਾ ਚਲੋ ਸਭ ਦਾ ਨਿਬੜ ਗਿਆ। ਤੇ ਇਹੀ ਆ ਵੀ ਯਾਨੀ ਯਾਰ ਨੁਕਸਾਨ ਨਹੀਂ ਕਿਸੇ ਦਾ ਕਰਨਾ ਆਪਾਂ, ਫਾਇਦਾ ਹੁੰਦਾ ਕਰ ਦਈਏ। ਤੇ ਜਿੰਨੀਆਂ ਕੁ ਆਪਾਂ ਸਪਰੇਆਂ ਕੀਤੀਆਂ ਤੁਹਾਨੂੰ ਦੱਸੀਆਂ ਵਾ। ਬਾਕੀ ਤੁਸੀਂ ਸਾਰੇ ਸਤਿਕਾਰਯੋਗ ਭਰਾ ਹੋ ਮੇਰੇ, ਤੇ ਬਹੁਤ ਚੈਨਲ ਨੂੰ ਤੁਸੀਂ ਸਪੋਰਟ ਕੀਤੀ ਆ, ਆਪਾਂ ਨੂੰ ਸ਼ੇਅਰ ਕਰਦੇ ਹੋ ਵੀਡੀਓ ਨੂੰ, ਸਬਸਕ੍ਰਾਈਬ ਕੀਤਾ ਵਾ ਚੈਨਲ। ਤੇ ਇੱਕ ਮੇਰੀ ਬੇਨਤੀ ਹੋਰ ਆ, ਜਿਹੜੇ ਵੀਰ ਭਰਾ ਸਾਰੀ ਵੀਡੀਓ ਦੇਖਦੇ ਆ, ਜਿੰਨੇ ਆਪਣੇ ਮੋਗਾ, ਜਗਰਾਉਂ, ਲੁਧਿਆਣਾ, ਬਰਨਾਲਾ ਏਰੀਆ ਜੇ ਨੇੜੇ ਤੋਂ ਕੋਈ ਵੀਰ ਦੇਂਦੇ ਨੇ, ਕਿਸੇ ਵੀਰ ਨੇ ਪਸ਼ੂਆਂ ਦੀ ਸੇਲ ਪਰਚੇਸ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਚੈਨਲ ਦੇ ਉੱਪਰ ਦਿੱਤਾ ਵਾ ਤੇ ਮੈਂ ਤੁਹਾਡੀ ਵੀਡੀਓ ਬਣਾਉਂਗਾ, ਜਾਂ ਮੈਨੂੰ WhatsApp ਦੇ ਉੱਪਰ ਸੈਂਡ ਕਰ ਦਿਓ। ਜਿਹੜੇ ਵੀਰ ਦੂਰ ਨੇ ਤਾਂ ਮੈਂ ਤੁਹਾਡੇ ਪਸ਼ੂ ਦੀ ਸੇਲ ਪਰਚੇਸ ਦੇ ਲਈ ਵੀਡੀਓ ਪਾ ਦਿਆ ਕਰੂੰਗਾ, ਐਡਰੈਸ ਮੈਨੂੰ ਭੇਜ ਦਿਆ ਕਰੋ। ਕੋਈ ਇਹਦਾ ਮੈਂ ਕੋਈ ਚਾਰਜਸ ਜਾਂ ਕੋਈ ਮੈਂ ਖਰਚਾ ਨਹੀਂ ਲੈਣਾ ਗਾ। ਤਾਂ ਮੈਂ ਸਿਰਫ ਯਾਨੀ ਕਿ ਵੀ ਇਹ ਆ ਵੀ ਮੇਰਾ ਚਲੋ ਫਾਇਦਾ ਹੋਵੇ, ਆਪਾਂ ਚੈਨਲ ਬਣਾਇਆ ਬੰਦਿਆਂ ਦਾ। ਤੇ ਇਹੀ ਆ ਵੀ ਜੇ ਕੋਈ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੁੰਦਾ ਮੇਰੇ ਨਾਲ ਸੰਪਰਕ ਕਰ ਲਿਆ ਕਰੋ, ਆਪਾਂ ਤੁਹਾਡੀ ਵੀਡੀਓ ਪਾ ਦਿਆ ਕਰਾਂਗੇ ਇਸ ਚੈਨਲ 'ਤੇ। ਜਿਉਂਦੇ ਵਸਦੇ ਰਹੋ, ਪਿਆਰ ਭਰੀ ਸਤਿ ਸ਼੍ਰੀ ਅਕਾਲ।